ਮਹਿਲਾਵਾਂ ਦੀ ਸੁਰੱਖਿਆ ਲਈ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਪੈਸ਼ਲ ਨਾਕੇ ਲਗਾਏ ਜਾ ਰਹੇ ਨੇ। ਜਲੰਧਰ ਦੇ ਵਿੱਚ ਅੱਠ ਅੱਠ ਤੋਂ ਵੀ ਵੱਧ ਜਿਹੜੇ ਨੇ ਉਹ ਨਾਕੇ ਅੱਜ ਤੋਂ ਸ਼ੁਰੂ ਕੀਤੇ ਗਏ ਨੇ, ਜੋ ਕਿ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਲਗਾਏ ਜਾਣਗੇ। ਇਸ ਵਕਤ ਅਸੀਂ ਜਲੰਧਰ ਦੇ ਐਸਡੀ ਕਾਲਜ ਦੇ ਬਾਹਰ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਹੁਣ ਕੁਝ ਹੀ ਸਮੇਂ ਦੇ ਵਿੱਚ ਮਹਿਲਾਵਾਂ ਅ, ਜਿਹੜੀ ਅ, ਲੜਕੀਆਂ ਜਿਹੜੀਆਂ ਨੇ ਉਹ ਕਾਲਜ ਪੜ੍ਹਦੀਆਂ ਨੇ, ਅ, ਉਹਨਾਂ ਦੀ ਜਿਹੜੀ ਉਹ ਛੁੱਟੀ ਹੋਣੀ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਬੜੀ ਅ, ਖਾਸ ਦੇਖੋ, ਜਿੱਥੇ ਅ, ਪੰਜਾਬ ਪੁਲਿਸ ਵੱਲੋਂ, ਜਲੰਧਰ ਪੁਲਿਸ ਵੱਲੋਂ ਜਿਹੜਾ ਹੈ ਉਹ ਸਪੈਸ਼ਲ ਨਾਕਾ ਲਗਾਇਆ ਗਿਆ ਹੈਗਾ ਹੈ ਪ੍ਰੋਪਰ ਤਰੀਕੇ ਦੇ ਨਾਲ। ਅ, ਜਿਹੜੇ ਇਸ ਜਗ੍ਹਾ ਦੇ ਉੱਪਰ ਨਜਾਇਜ਼ ਗਸ਼ਤ ਮਾਰਦੇ ਨੇ ਲੜਕੇ ਜਾਂ ਫਿਰ ਅ, ਖੜਦੇ ਨੇ ਅ, ਲੜਕੇ, ਉਹਨਾਂ ਦੇ ਜਿਹੜੇ ਨੇ ਉਹ ਚਲਾਨ ਕੱਟੇ ਜਾ ਰਹੇ ਨੇ। ਅ, ਜੋ ਕੁਝ ਹੈਗਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਹ ਕੱਟਿਆ ਜਾ ਰਿਹਾ ਹੈ, ਅ, ਕਿਉਂਕਿ ਅ, ਲਗਾਤਾਰ ਜਿਹੜੇ ਨੇ ਉਹ ਰੇਟ ਆਫ ਕ੍ਰਾਈਮ ਵੱਧ ਰਹੇ ਨੇ, ਅ, ਜਿਸ ਕਾਰਨ ਇੱਕ ਮੁਹਿੰਮ ਜਿਹੜੀ ਹੈ ਉਹ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈਗੀ ਹੈ, ਜਿਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਹੈਗਾ ਹੈ ਉਹ ਨਾਕੇ ਲਗਾਏ ਜਾ ਰਹੇ ਨੇ। ਲਗਾਤਾਰ ਅ, ਜਿਹੜਾ ਹੈਗਾ ਹੈ ਉਹ ਹਰੇਕ ਜਲੰਧਰ ਦੇ ਹਰੇਕ ਉਹ ਥਾਂ, ਅ, ਸਕੂਲ, ਕਾਲਜ ਅਤੇ ਉਹ ਥਾਂ ਜਿਸ ਜਗ੍ਹਾ ਦੇ ਉੱਪਰ ਮਹਿਲਾਵਾਂ ਦਾ ਆਉਣ ਜਾਣ ਹੈ, ਉਸ ਜਗ੍ਹਾ ਦੇ ਉੱਪਰ ਸਪੈਸ਼ਲ ਜਿਹੜੇ ਨੇ ਉਹ ਨਾਕੇ ਲਗਾਏ ਜਾ ਰਹੇ ਨੇ। ਹਰੇਕ ਅ, ਨੂੰ ਜਿਹੜਾ ਹੈਗਾ ਹੈ ਪੁਲਿਸ ਜ਼ਰੂਰ ਫੜਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਅ, ਉਹ ਮੋਟਰਸਾਈਕਲ ਦੇ ਉੱਪਰ ਟ੍ਰਿਪਲਿੰਗ ਕਰਕੇ ਆ ਰਿਹਾ ਹੈ ਜਾਂ ਫਿਰ ਸਿੰਗਲ ਆ ਰਿਹਾ ਹੈ, ਜੋ ਕਿ ਇਸ ਜਗ੍ਹਾ ਦੇ ਉੱਪਰ ਸਪੈਸ਼ਲ ਆ ਕੇ ਰੁਕਦਾ ਹੈ, ਤਾਂ ਉਸ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਇਹ ਖਾਸ ਤਸਵੀਰ ਅ, ਜ਼ਰੂਰ ਦੇਖੋ, ਜਿੱਥੇ ਅ, ਪੁਲਿਸ ਵੱਲੋਂ ਚਲਾਨ ਜਿਹੜਾ ਹੈ ਉਹ ਕੱਟਿਆ ਜਾ ਰਿਹਾ ਹੈ। ਇਹ ਦੇਖੋ, ਨੌਜਵਾਨ ਇੱਕ ਰੋਕਿਆ ਗਿਆ ਹੈ ਜਿਸ ਦਾ ਚਲਾਨ ਜਿਹੜਾ ਹੈ ਉਹ ਪੁਲਿਸ ਨੇ ਕੱਟਿਆ ਹੈਗਾ ਹੈ। ਅ, ਗੱਲਬਾਤ ਉਹਨਾਂ ਤੋਂ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਅ, ਮਹਿਲਾਵਾਂ ਨੇ, ਲੜਕੀਆਂ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੋ ਇਸ ਵਕਤ ਕਾਲਜ ਤੋਂ ਜਿਹੜਾ ਹੈਗਾ ਹੈ ਉਹ ਪੜ੍ਹ ਕੇ ਆ ਰਹੀਆਂ ਨੇ, ਅ, ਕਿਉਂਕਿ ਅ, ਸਵੇਰ ਤੋਂ ਜਿਹੜਾ ਹੈਗਾ ਹੈ ਉਹ ਨਾਕੇ ਲੱਗੇ ਨੇ, ਸਵੇਰ ਤੋਂ ਹੀ ਜਿਹੜਾ ਹੈਗਾ ਹੈ ਉਹ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਅ, ਨੇ। ਗੱਲਬਾਤ ਜ਼ਰੂਰ ਇਹਨਾਂ ਦੇ ਕਰ- ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਅੱਛਾ, ਇਹ ਲੱਗ- ਸਵੇਰ ਤੋਂ ਜੇ ਨਾਕੇ ਲੱਗ ਰਹੇ ਨੇ ਜੀ?
ਇਹ ਸਾਢੇ ਗਿਆਰਾਂ ਤੋਂ।
ਸਾਢੇ ਗਿਆਰਾਂ ਵਜੇ ਤੋਂ ਨਾਕੇ ਲੱਗੇ ਹੈਗੇ ਨੇ। ਟੋਟਲ ਕਿੰਨੇ ਨਾਕੇ ਜਿਹੜੇ ਨੇ ਹੁਣ ਤੱਕ ਲੱਗ ਰਹੇ ਨੇ ਇਸ ਜਗ੍ਹਾ ਦੇ ਉੱਪਰ ਪੂਰੇ ਜਲੰਧਰ ਦੇ ਵਿੱਚ?
ਪੂਰੇ ਜਲੰਧਰ ਦਾ ਤੇ ਪਤਾ ਨਹੀਂ, ਪਰ ਵੱਖ-ਵੱਖ ਥਾਵਾਂ ਤੇ ਜਿੱਥੇ ਹੁੱਲੜਬਾਜ਼ੀ ਕਰਦੇ ਆ ਮੁੰਡੇ ਕਾਲਜਾਂ ਦੇ ਬਾਹਰ, ਉੱਥੇ ਮਾਨਯੋਗ ਸੀਪੀ ਸਾਹਿਬ ਨੇ ਸਪੈਸ਼ਲ ਨਾਕੇ ਲਵਾਏ ਹੋਏ ਆ।
ਸਪੈਸ਼ਲ ਨਾਕੇ ਲਵਾਏ ਹੈਗੇ ਨੇ। ਅੱਛਾ, ਇਹ ਰੇਟ ਆਫ ਕ੍ਰਾਈਮ ਦੇਖਦੇ ਹੋਏ ਜਿਹੜੇ ਨੇ ਉਹ ਲਾਕੇ ਨਾਕੇ ਲੱਗੇ ਨੇ, ਇਹ ਅ- ਅੱਜ ਦੇ ਦਿਨ ਲਈ ਹੈਗੇ ਨੇ ਜਾਂ ਫਿਰ ਫਰਦਰ ਹੋਰ ਦਿਨਾਂ ਲਈ ਵੀ ਚੱਲਦੇ ਰਹਿਣਗੇ ਨਾਕੇ?
ਇਹ ਤਾਂ ਪਿੱਛੇ ਵੀ ਲੱਗਦੇ ਰਹੇ ਹੁਣ ਤੇ ਹੁਣ ਮਾਨਯੋਗ ਸੀਪੀ ਸਾਹਿਬ ਨੇ ਨਵੇਂ ਸਿਰੋਂ ਜਿਹੜੇ ਜਿਹੜੇ ਬੰ- ਜਿੱਦਾਂ ਆਪਣਾ ਸੀਪੀ ਸਾਹਿਬ ਨੇ ਕੋਈ ਆਪਣਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਉਹ ਗੁਪਤ ਤੌਰ ਤੇ ਕੋਈ ਵੀ ਮੋਬਾਈਲ ਉਹਨਾਂ ਨੂੰ ਕਰ ਸਕਦਾ ਹੈ ਤੇ ਔਰ ਜਿੱਥੇ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ ਜਾਂ ਜਿੱਥੇ ਗੁੰਡਾਗਰਦੀ ਕਰਦੇ ਆ, ਉੱਥੇ ਸਪੈਸ਼ਲ ਨਾਕੇ, ਜਿੱਦਾਂ ਅੱਜ ਇੱਥੇ ਲੱਗਿਆ ਹੈ, ਕੱਲ੍ਹ ਕਿਤੇ ਹੋਰ ਹੋਊਗਾ, ਮਤਲਬ ਕਿ ਕਾਲਜਾਂ ਦੇ ਮੂਹਰੇ ਕਾਲਜਾਂ ਦੇ ਮੂਹਰੇ ਜਾਂ ਜਿਸ- ਜਿਹੜੀ ਜਿਸ ਤਰ੍ਹਾਂ ਦੀ ਵੀ ਜਗ੍ਹਾ ਹੋਊਗੀ,
ਹੂੰ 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 ਹੂੰ, ਜਿਸ ਜਗ੍ਹਾ ਦੇ ਉੱਪਰ ਹੁੱਲੜਬਾਜ਼ੀ ਜ਼ਿਆਦਾ ਹੁੰਦੀ ਹੈ, ਉਸ ਜਗ੍ਹਾ ਉੱਪਰ ਹਰੇਕ ਥਾਵਾਂ ਦੇ ਉੱਪਰ ਨਾਕੇ ਲੱਗੇ ਹੋਏ ਨੇ। ਜਲੰਧਰ ਦੇ ਇਸ ਥਾਂ ਤੇ ਲੱਗੇ ਨੇ ਇਸ ਤੋਂ ਲੈ-
ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕ੍ਰਾਈਮ ਹੋਏ, ਕਿਸੇ ਵੀ ਤਰ੍ਹਾਂ ਦਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਬਿਲਕੁਲ। ਇਹ ਤੁਸੀਂ ਅ, ਪੁਲਿਸ ਕਰਮੀ ਜ਼ਰੂਰ ਦੇਖੋ, ਹਰੇਕ ਉਸ ਦਾ ਜਿਹੜਾ ਹੈ ਉਹ ਚਲਾਨ ਕੱਟਿਆ ਜਾ ਰਿਹਾ ਹੈ, ਜੋ ਅ, ਜਿਸ ਜਗ੍ਹਾ ਦੇ ਉੱਪਰ ਅ, ਜਿਹੜਾ ਹੈ ਸਕੂਲ ਹੈ, ਕਾਲਜ ਹੈ ਜਾਂ ਫਿਰ ਕੋਈ ਵੀ ਚੀਜ਼ ਹੈ, ਅ, ਉਸ ਜਗ੍ਹਾ ਦੇ ਉੱਪਰ ਜੇਕਰ ਅ, ਹੁੱਲੜਬਾਜ਼ੀ ਕਰਨ ਦੇ ਲਈ ਕੋਈ ਆਉਂਦਾ ਹੈ ਤਾਂ ਉਹਨਾਂ ਦੇ ਜਿਹੜਾ ਹੈ ਉਹ ਚਲਾਨ ਉਸੇ ਵਕਤ ਪੁਲਿਸ ਕੱਟਦੀ ਹੈਗੀ ਹੈ। ਨੌਜਵਾਨ ਵੀ ਨੇ ਜਿਨ੍ਹਾਂ ਦਾ ਚਲਾਨ ਕੱਟ ਰਹੇ ਨੇ, ਉਹ ਵੀ ਗੱਲਬਾਤ ਜ਼ਰੂਰ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਚਲਾਨ ਕੱਟੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਬਾਈ, ਕਿੱਥੋਂ ਆਏ ਹੋ ਤੁਸੀਂ ਬਾਈ?
ਉਹ ਭਾਈ ਲੋਕਲ ਹੀ।
ਲੋਕਲ ਹੀ ਹੋ ਤੁਸੀਂ ਤੇ ਚਲਾਨ ਕੱਟ ਰਹੇ ਨੇ ਤੁਹਾਡਾ, ਕਹਿ ਰਹੇ ਨੇ ਕਿ ਬਈ ਆਹ ਇਲਾਕੇ ਦੇ ਵਿੱਚ ਜਿਸ ਤਰੀਕੇ
ਗਲਤੀ ਕੀਤੀ ਅਸੀਂ, ਚਲਾਨ ਤਾਂ ਹੋਊਗਾ ਜੀ।
ਕਿੰਨੇ ਤਿੰਨ ਬੰਦੇ ਬੈਠ ਕੇ ਆ ਰਹੇ ਹੋ ਬਈ?
ਹਾਂਜੀ।
ਟ੍ਰਿਪਲਿੰਗ ਕਰ ਰਹੇ ਸੀਗੇ, ਤੁਹਾਨੂੰ ਪਤਾ ਸੀਗਾ ਬਈ ਯਾਰ?
ਨਹੀਂ, ਉਹ ਮੁੰਡਾ ਰਸਤੇ ਟੱਕਰ ਗਿਆ ਸੀ, ਉਹ ਕਹਿੰਦਾ ਮੈਨੂੰ ਲਾ ਦਿਓ, ਮੈਂ ਕਿਹਾ ਚਲੋ ਬਹਿ ਜਾਓ।
ਹੂੰ ਤੇ ਉਸ ਤੋਂ ਬਾਅਦ ਹੁਣ ਚਲਾਨ ਕੱਟ ਰਿਹਾ, ਹੁਣ ਗਲਤੀ ਲੱਗਦਾ ਕਿ ਹੁਣ ਦੁਬਾਰਾ ਇਹ ਗਲਤੀ ਨਹੀਂ ਹੋਵੇਗੀ?
ਦੋ ਗਲਤੀਆਂ, ਸਿਰ ਤੇ ਹੈਲਮਟ ਵੀ ਨਹੀਂ ਹੈਗੀ, ਹੈਲਮਟ ਵੀ ਨਹੀਂ ਹੈਗੀ, ਤਿੰਨ ਬੰਦੇ ਬੈਠੇ ਆ।
ਅੱਛਾ, ਹੂੰ ਤੇ ਦੋ ਗਲਤੀਆਂ ਕੀਤੀਆਂ ਨੇ ਤੇ ਕਿੰਨੇ ਦਾ ਇਹ ਚਲਾਨ ਬਣ ਗਿਆ ਜੀ?
ਇਹ ਤਾਂ ਹੁਣ ਆਰਟੀਏ ਵਾਲੇ ਦੱਸਣਗੇ ਕਿੰਨੇ ਦਾ ਬਣਿਆ ਹੈ। ਦੋ ਤਿੰਨ ਦੋ ਤਿੰਨ ਹਜ਼ਾਰ ਰੁਪਏ ਦਾ ਤਾਂ ਘੱਟੋ ਘੱਟ ਹੈਗਾ ਹੀ ਹੈ।
ਮੋਟਾ ਚਲਾਨ ਬਣ ਗਿਆ ਫਿਰ ਇਹਨਾਂ ਦਾ। ਜੇਕਰ ਨਾ ਕਰਦੇ ਫਿਰ ਦੋ ਤਿੰਨ ਹਜ਼ਾਰ ਦਾ ਜਿਹੜਾ ਚਲਾਨ ਬਚ ਜਾਣਾ ਸੀ। ਬਿਲਕੁਲ ਗਲਤੀ ਛੋਟੀ ਜਿਹੀ ਗਲਤੀ ਹੈ ਜਿਸ ਦੇ ਮਗਰ ਜਿਹੜਾ ਹੈ ਉਹ ਇੱਕ ਮੋਟਾ ਜਿਹਾ ਚਲਾਨ ਵੀ ਜਿਹੜਾ ਹੈ ਉਹ ਇਹਨਾਂ ਦਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਬਈ ਇਸ ਜਗ੍ਹਾ ਦੇ ਉੱਪਰ ਹੁੱਲੜਬਾਜ਼ੀ ਜ਼ਿਆਦਾ ਹੁੰਦੀ ਹੈ, ਜਿਸ ਕਾਰਨ ਜਿਹੜਾ ਹੈਗਾ ਹੈ ਉਹ ਅਸੀਂ ਨਾਕੇ ਲਗਾਏ ਨੇ, ਸਪੈਸ਼ਲ ਨਾਕੇ ਲਗਾਏ ਨੇ। ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਰੇਟ ਆਫ ਕ੍ਰਾਈਮ ਵੱਧ ਰਿਹਾ ਹੈ, ਉਸ ਨੂੰ ਦੇਖਦੇ ਹੋਏ ਵੀ ਜਿਹੜਾ ਹੈ ਉਹ ਇੱਕ ਪੁਲਿਸ ਜਲੰਧਰ ਪੁਲਿਸ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਸਹਿਯੋਗ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਜਿਹੜਾ ਹੈ ਉਹ ਪੂਰੇ ਜਲੰਧਰ ਦੇ ਵਿੱਚ ਸਖਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਲਗਾਤਾਰ ਜਿਹੜੇ ਨੇ ਉਹ ਨਾਕੇ ਲਗਾਏ ਗਏ ਨੇ, ਉਸ ਤੋਂ ਲਹਿਦਾ ਜਿਹੜਾ ਹੈਗਾ ਹੈ ਉਹ ਚੈਕਿੰਗ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਹੁੱਲੜਬਾਜ਼ ਜਿਹੜੇ ਨੇ ਉਹ ਸਕੂਲ ਕਾਲਜਾਂ ਦੇ ਬਾਹਰੋਂ ਲੰਘਦੇ ਨੇ, ਉਹ ਕਾਫੀ ਜਿਹੜਾ ਹੈ ਉਹ ਸਵਾਲੀਆ ਨਿਸ਼ਾਨ ਜਿਹੜਾ ਹੈ ਉਹ ਜਲੰਧਰ ਪੁਲਿਸ ਦੇ ਉੱਪਰ ਵੀ ਹੁੰਦੇ ਸੀਗੇ। ਜਿਸ ਤੋਂ ਬਾਅਦ ਵੱਡਾ ਜਿਹੜਾ ਹੈਗਾ ਹੈ ਉਹ ਇੱਕ ਮੁਹਿੰਮ ਕਹਿ ਲਓ ਉਹ ਜਿਹੜਾ ਹੈ ਉਹ ਜਲੰਧਰ ਪੁਲਿਸ ਵੱਲੋਂ ਚਲਾਈ ਗਈ ਹੈ। ਜਿੱਥੇ ਵੀ ਸਕੂਲ ਨੇ, ਕਾਲਜ ਨੇ, ਉਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਸਪੈਸ਼ਲ ਜਿਹੜੇ ਨੇ ਉਹ ਨਾਕੇ ਲਗਾਏ ਗਏ ਨੇ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰੇਕ ਤਰੀਕੇ ਦੇ ਨਾਲ ਸਖਤੀ ਜਿਹੜੀ ਉਹ ਕੀਤੀ ਗਈ ਹੈ, ਪ੍ਰੋਪਰ ਤਰੀਕੇ ਦੇ ਨਾਲ ਡਾਕੂਮੈਂਟ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਕਿ ਕਿਹਨਾਂ ਕੋਲ ਡਾਕੂਮੈਂਟ ਹੈਗੇ, ਕਿਹਨਾਂ ਕੋਲ ਨਹੀਂ ਹੈਗੇ ਨੇ। ਕੁੜੀਆਂ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਅੱਛਾ, ਅੱਜ ਇੱਥੇ ਸਪੈਸ਼ਲ ਨਾਕਾ ਲਗਾਇਆ ਹੈਗਾ ਹੈ, ਪਹਿਲਾਂ ਤਾਂ ਤੁਹਾਨੂੰ ਇਹ ਨਾਕਾ ਕਿਹੋ ਜਿਹਾ ਲੱਗ ਰਿਹਾ? ਠੀਕ ਲੱਗਾ ਇਹ ਨਾਕਾ ਜੀ?
ਹਾਂਜੀ, ਵਧੀਆ ਹੈ ਸਰ।
ਹੂੰ ਅਸਰ ਪਵੇਗਾ ਇਸ ਦੇ ਨਾਲ? ਜਿਵੇਂ ਪਹਿਲਾਂ ਕਹਿੰਦੇ ਸੀ ਬਈ ਹੁੱਲੜਬਾਜ਼ ਬਹੁਤ ਆਉਂਦੇ ਨੇ ਇਸ ਜਗ੍ਹਾ ਦੇ ਉੱਪਰ, ਮੁੰਡੇ ਛੇੜ ਕੇ ਨਿਕਲ ਜਾਂਦੇ ਨੇ, ਅਸਰ ਪਵੇਗਾ ਲੱਗਦਾ ਤੁਹਾਨੂੰ ਇਹਦੇ ਨਾਲ?
ਹਾਂਜੀ, ਪਏਗਾ। ਪਹਿਲੇ ਤਾਂ ਕਾਲਜ ਦੀਆਂ ਕੁੜੀਆਂ ਨਹੀਂ ਹੋਊਗਾ ਕਿ ਨਹੀਂ।
ਹੂੰ ਹੂੰ ਤੁਸੀਂ ਇੱਥੇ ਕਾਲਜ ਪੜ੍ਹਦੇ ਹੋ?
ਹਾਂਜੀ।
ਹੂੰ ਕਿੰਨੇ ਚਿਰ ਤੋਂ ਇੱਥੇ ਸਟੱਡੀ ਕਰ ਰਹੇ ਹੋ ਜੀ?
ਸੈਕਿੰਡ ਈਅਰ ਲੱਗਾ ਸਾਨੂੰ।
ਅੱਛਾ, ਤੇ ਕਿਹੋ ਜਿਹਾ ਮਾਹੌਲ ਹੁੰਦਾ ਹੈ ਜਦੋਂ ਛੁੱਟੀ ਹੁੰਦੀ ਹੈ ਉਦੋਂ ਕਿਹੋ ਜਿਹਾ?
ਰਸ਼ ਪੈ ਜਾਂਦਾ, ਟ੍ਰੈਫਿਕ ਹੋ ਜਾਂਦਾ ਬਹੁਤ ਜ਼ਿਆਦਾ।
ਅੱਛਾ, ਹੂੰ ਲੱਗਦਾ ਇਹਦੇ ਨਾਲ ਅਸਰ ਹੋਵੇਗਾ ਕੁਛ ਨਾ ਕੁਛ?
ਹਾਂਜੀ, ਅਸਰ ਤਾਂ ਹੋਏਗਾ।
ਹੂੰ ਹੂੰ ਠੀਕ ਹੈ। ਹੋਰ ਵੀ ਕੁੜੀਆਂ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਇਹ ਇਸੇ ਕਾਲਜ ਦੇ ਵਿੱਚ ਪੜ੍ਹਦੀਆਂ ਨੇ, ਸਟੱਡੀ ਕਰਦੀਆਂ ਨੇ ਤੇ ਇਸੇ ਕਾਲਜ ਦੇ ਵਿੱਚ ਆ ਕੇ ਜਿਹੜਾ ਹੈ ਉਹ ਇਹਨਾਂ ਦਾ ਕੰਮ ਜਿਹੜਾ ਹੈਗਾ ਹੈ ਪ੍ਰੋਪਰ ਤਰੀਕੇ ਦੇ ਨਾਲ, ਕਿਉਂਕਿ ਸਟੱਡੀ ਕਰਦੇ ਨੇ, ਸਵੇਰੇ ਜਿਹੜਾ ਹੈ ਉਹ ਅੱਠ ਵਜੇ ਆਉਂਦੀਆਂ ਨੇ ਅਤੇ ਉਸ ਤੋਂ ਬਾਅਦ ਦੋ ਤੋਂ ਤਿੰਨ ਵਜੇ ਛੁੱਟੀ ਹੁੰਦੀ ਹੈ, ਤੇ ਜਦੋਂ ਛੁੱਟੀ ਹੁੰਦੀ ਹੈ ਤਾਂ ਉਦੋਂ ਕਹਿੰਦੇ ਨੇ ਕਿ ਬਈ ਇਸ ਜਗ੍ਹਾ ਦੇ ਉੱਪਰ ਹੁੱਲੜਬਾਜ਼ ਬਹੁਤ ਆਉਂਦੇ ਨੇ, ਜਿਸ ਕਾਰਨ ਜਿਹੜਾ ਹੈਗਾ ਹੈ ਉਹ ਕਾਫੀ ਦਿੱਕਤਾਂ ਦਾ ਜਿਹੜਾ ਹੈ ਉਹ ਸਾਹਮਣਾ ਕਰਨਾ ਪੈਂਦਾ ਹੈ। ਤੇ then ਅੱਜ ਜਦੋਂ ਨਾਕੇ ਲੱਗੇ ਨੇ ਤੇ ਉਦੋਂ ਲੜਕੀਆਂ ਦਾ ਵੀ ਕਹਿਣਾ ਹੈ ਕਿ ਬਈ ਬਹੁਤ ਹੀ ਜਿਹੜੀ ਹੈਗੀ ਹੈ ਉਹ ਅੱਛੀ ਇੱਕ ਸੁਵਿਧਾ ਅਤੇ ਪ੍ਰਸ਼ਾਸਨ ਵੱਲੋਂ ਜੋ ਕੁਝ ਵੀ ਕੀਤਾ ਗਿਆ ਉਹ ਬਿਲਕੁਲ ਸਹੀ ਹੈਗਾ ਹੈ। ਲੜਕੀਆਂ ਹੈਗੀਆਂ ਨੇ, ਗੱਲਬਾਤ ਕਰਦੇ ਆ। ਅੱਛਾ, ਨਾਕਾ ਲੱਗਾ ਕਿਹੋ ਜਿਹਾ ਇਹ ਲੱਗਦਾ ਹੈ? ਠੀਕ ਹੈ ਨਾਕਾ ਇੱਕਦਮ ਵਧੀਆ?
ਬਹੁਤ ਵਧੀਆ ਵਾ ਅੰਕਲ।
ਇਹ ਤੇ ਕਾਲਜ ਹੀ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿੰਨੇ ਚਿਰ ਤੋਂ ਸਟੱਡੀ ਕਰ ਰਹੇ ਹੋ?
ਮੈਨੂੰ ਦੋ ਸਾਲ ਹੋ ਗਏ।
ਦੋ ਸਾਲ ਤੋਂ ਕਰ ਰਹੇ ਹੋ। ਪਹਿਲਾਂ ਇਦਾਂ ਨਾਕਾ ਲੱਗਿਆ ਕਦੀ ਤੁਸੀਂ?
ਨਹੀਂ ਸਰ, ਫਸਟ ਟਾਈਮ ਹੀ ਆ।
ਹੂੰ ਤੇ ਲੱਗਦਾ ਹੈ ਅਸਰ ਪਵੇਗਾ ਇਸ ਦੇ ਨਾਲ? ਜਿਵੇਂ ਪਹਿਲਾਂ ਕਹਿੰਦੇ ਸੀ ਕਿ ਬਈ ਹੁੱਲੜਬਾਜ਼ ਬਥੇਰੇ ਆਉਂਦੇ ਨੇ ਮੁੰਡੇ ਜਦੋਂ ਛੁੱਟੀਆਂ ਹੁੰਦੀਆਂ ਨੇ, ਅ, ਲੱਗਦਾ ਹੈ ਰੋਕਥਾਮ ਹੋਵੇਗੀ ਹੁਣ?
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਕੀ ਸਲਾਹ ਕੀ ਦੇਣਾ ਚਾਹੁੰਦੇ ਹੋ ਤੁਸੀਂ ਪੁਲਿਸ ਕਮਿਸ਼ਨਰ ਨੂੰ ਜਾਂ ਫਿਰ ਕੁਝ?
ਬਹੁਤ ਵਧੀਆ ਕੀਤਾ ਉਹਨਾਂ ਨੇ ਜੋ ਵੀ ਕੀਤਾ।
ਹੂੰ ਅੱਛਾ, ਚੰਗਾ ਕੀਤਾ ਹੈਗਾ ਹੈ। ਠੀਕ ਹੈ ਜੀ, ਮਿਹਰਬਾਨੀ ਜੀ ਬਹੁਤ ਬਹੁਤ। ਤਾਂ ਅ, ਬਾਈ ਹੋਰੀ ਨੇ ਜਿਨ੍ਹਾਂ ਦਾ ਚਲਾਨ ਵੀ ਕੱਟਿਆ ਹੈ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਛਾ ਬਾਈ ਜੀ, ਚਲਾਨ ਕੱਟ ਨੇ ਦਿੱਤਾ ਤੁਹਾਡਾ, ਕੀ ਕਾਰਨ ਕੀ ਦੱਸਦੇ ਨੇ ਬਾਈ?
ਟ੍ਰਿਪਲਿੰਗ ਹੋ ਰਹੀ ਸਰ ਮੇਰੇ ਖਿਆਲ।
ਅੱਛਾ, ਟ੍ਰਿਪਲਿੰਗ ਕਰਕੇ ਚਲਾਨ ਇਹਨਾਂ ਨੇ ਕੱਟੇ ਕਹਿੰਦੇ।
ਜੀ ਜੀ। ਹਾਂਜੀ ਹਾਂਜੀ ਹਾਂਜੀ।
ਹੂੰ ਤੇ ਤੁਸੀਂ ਕੀ ਫਿਰ ਅ, ਕੀ ਕਿਹਾ ਕਿ ਉਹਨਾਂ ਨੂੰ ਕੀ ਕਿਹਾ?
ਗੱਲ ਤਾਂ ਸਰ ਉਹਨਾਂ ਨੇ ਕੀਤੀ, ਮੈਂ ਨਹੀਂ ਕੀਤੀ ਗੱਲ।
ਹੂੰ ਅੱਛਾ, ਹੂੰ ਬਾਈ ਜੀ ਨੇ ਜਿਨ੍ਹਾਂ ਦਾ ਚਲਾਨ ਕੱਟਿਆ ਹੈਗਾ ਹੈ।
ਉਹਨਾਂ ਨੂੰ ਪੁੱਛੋ, ਉਹ ਸਰ ਹੈਗੇ ਆਪਣੇ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਕਿੰਨੇ ਦਾ ਫਾਈਨ ਕਿੰਨੇ ਦਾ ਲਗਾਇਆ, ਤੁਹਾਨੂੰ ਕੁਝ ਪਤਾ ਲੱਗਾ ਇੱਥੇ?
ਨਹੀਂ ਨਹੀਂ ਸਰ, ਮੈਂ ਉੱਥੇ ਉੱਥੇ ਖੜਾ ਸੀ ਸਰ।
ਅੱਛਾ, ਨਾਲ ਸੀਗੇ ਸਿਰਫ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਸ਼ੁਕਰੀਆ। ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ, ਪੁਲਿਸ ਸਵੇਰ ਤੋਂ ਹੀ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਨਾਕੇ ਲਗਾ ਕੇ ਖੜੀ ਹੋਈ ਹੈ। ਹਰੇਕ ਤਰੀਕੇ ਦੇ ਜਿਹੜੇ ਨੇ ਉਹ ਚਲਾਨ ਕੱਟੇ ਜਾ ਰਹੇ ਨੇ, ਅ, ਕਿਉਂਕਿ ਜਿਸ ਤਰੀਕੇ ਦੀਆਂ ਇਸ ਜਗ੍ਹਾ ਦੇ ਉੱਪਰ ਸ਼ਿਕਾਇਤਾਂ ਹੁੰਦੀਆਂ ਨੇ ਕਿ ਬਈ ਜਦੋਂ ਛੁੱਟੀ ਵਾਲਾ ਸਮਾਂ ਹੁੰਦਾ ਹੈ ਤੇ ਹੁੱਲੜਬਾਜ਼ ਬਹੁਤ ਹੁੰਦੇ ਨੇ, ਜਿਸ ਕਾਰਨ ਲ- ਮਹਿਲਾਵਾਂ ਨੂੰ, ਲੜਕੀਆਂ ਨੂੰ ਜਿਹੜਾ ਹੈਗਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇੱਕ ਸਪੈਸ਼ਲ ਨਾਕਾ ਅ, ਅਠਾਸੀ ਜਿਹੜੇ ਨੇ ਉਹ ਨਾਕੇ ਲਗਾਏ ਗਏ ਨੇ ਪੂਰੇ ਜਲੰਧਰ ਦੇ ਵਿੱਚ। ਇਸ ਤੋਂ ਲਹਿਦਾ ਜੇਕਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਹਰੇਕ ਅ, ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਅ, ਕਿਸਮਾਂ ਦੇ, ਵੱਖ-ਵੱਖ ਤਰੀਕੇ ਦੇ ਜਿਹੜੇ ਨੇ ਉਹ ਨਾਕੇ ਲਗਾਏ ਗਏ ਨੇ ਤਾਂ ਕਿ ਮਹਿਲਾਵਾਂ ਨੂੰ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਸੁਰੱਖਿਆ ਦੇ ਦਿੱਤੀ ਜਾਵੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.